ਤਿਆਰ ਹੋ ਗਏ, ਹੁਣ ਬਰਨਾਲੇ ਜਾ ਕੇ ਆਉਣੇ ਆ। ਦਿੰਨੇ ਗੇੜਾ ਸ਼ੇੜਾ। ਉੱਥੋਂ ਭਾਂਡੇ ਤਾਂ ਰਹੀ ਗਏ ਯਾਰ, ਇਹਦਾ ਬੜਾ ਸਿਆਪਾ ਅੜਿਆ। ਇਹ ਚਾਰ ਭਾਂਡੇ ਨੇ ਔਖੇ ਕਰਤੇ। ਤਾਂ ਮੈਂ ਤਾਂ ਤਿਆਰ ਹੋਏ ਹੋਏ ਆ। ਛੜਿਆਂ ਦੀ ਵੀ ਕਾਹਦੀ ਜੂਨ ਹੈ, ਭਾਂਡੇ ਮਾਂਜਣੇ ਪੈਂਦੇ ਨੇ, ਰੋਟੀ ਲਾਹੁਣੀ ਪੈਂਦੀ ਹੈ, ਪੋਚੇ ਲਾਉਣੇ ਪੈਂਦੇ ਨੇ, ਬਹੁਤ ਸਿਆਪੇ ਨੇ।
ਤਾਇਆ ਘਰੀਂ ਆ?
ਕਿਹੜਾ ਆ ਗਿਆ? ਆ ਜਾ, ਆ ਜਾ, ਲੰਘਿਆ ਲੰਘਿਆ, ਘਰੀਂ ਆਂ। ਆ ਜਾ, ਆ ਜਾ।
ਉਹ ਹੋਰ ਤਾਇਆ ਭਾਂਡੇ ਮਾਂਜੀ ਜਾਂਦਾ?
ਹੋਰ ਭਾਂਡੇ ਮਾਂਜਣੇ, ਉਹ ਤੇਰੀ ਮਾਂ ਮਾਂਜ ਕੇ ਜਾਊ ਉਰੇ।
ਮਰੀ ਜਾਂਦਾ ਨਾ, ਆਪਦੀ ਮਾਂ ਨੂੰ ਦੱਸ ਕਿਉਂ ਭੇਜਾਂ ਤੇਰੇ ਕੋਲੇ, ਛੜਾ ਛਾੜ ਹੈਗਾ, ਤੇਰਾ ਕੀ ਤਸੱਲੀ ਆ?
ਉਹ ਮੇਰੀ ਕਾਹਨੂੰ ਤਸੱਲੀ ਐ? ਹੋਰ ਸੁਣਾ ਕਿਵੇਂ ਐ?
ਸਾਰੇ ਵਧੀਆ, ਤੂੰ ਦੱਸ। ਮੈਂ ਤਾਂ ਕੰਮ ਆਇਆ ਸੀ ਤੇਰੇ ਕੋਲੇ, ਆ ਜਾ ਬਹਿਨੇ ਆ 2 ਮਿੰਟ, ਛੱਡ ਦੇ ਭਾਂਡੇ ਜੇ।
ਉਹ ਮੈਂ ਬਰਨਾਲੇ ਜਾਣਾ ਤੀ ਸ਼ੇਰਾ।
ਉਹ ਆ ਜਾ ਕੋਈ ਨਾ ਬਾਈ ਜੀ, ਮੈਂ ਤਾਂ ਆ ਰਿਹਾ ਅੰਦਰੋਂ ਮੋਟਰਸਾਈਕਲ ਤੇ।
ਨਾ, ਮੈਂ ਤਾਂ ਬੱਸ ਤੇ ਹੀ ਜਾਊਂ, ਮੋਟਰਸਾਈਕਲ ਤੇ ਮੈਂ।
ਵਧੀਆ ਵਧੀਆ, ਮੈਨੂੰ ਪਤਾ ਹੀ ਆ ਬੱਸ ਤੇ ਤੂੰ ਕਿਉਂ ਜਾਂਦਾ, ਮੋਟਰਸਾਈਕਲ ਤੇ ਕਿਉਂ ਨਹੀਂ ਜਾਂਦਾ।
ਉਹ ਐਂ ਆ ਸ਼ੇਰਾ, ਮੋਟਰਸਾਈਕਲ ਤੇ ਮੈਂ ਡਰਦਾ, ਤੈਨੂੰ ਪਤਾ ਵੀ ਬਿਰਧ ਸਰੀਰ ਹੈ ਹੁਣ। ਹੋਰ ਸੁਣਾ ਫਿਰ ਕਿਵੇਂ ਐ?
ਡਰਦਾ ਡਰਦਾ ਦਾ ਤੈਨੂੰ ਪਤਾ ਹੀ ਆ।
ਚੱਲ ਉਹ ਤਾਂ ਤੈਨੂੰ ਪਤਾ ਹੀ ਹੈ। ਨਾ ਨਾ, ਉੱਥੇ ਕਿਹੜਾ ਸ਼ੇਰਾ ਸਵਾਦ ਸੂਦ ਆ।
ਚੱਲ ਕੋਈ ਨਾ, ਛੜੇ ਛਾੜ ਨੂੰ ਹੋ ਹੀ ਜਾਂਦਾ ਮੇਰਾ, ਤੂੰ ਵੀ ਕੀ ਕਰੇ ਹਨਾ, ਤੇਰਾ ਕਿਹੜਾ ਦੋਸ਼ ਆ?
ਉਹੀ ਤਾਂ ਗੱਲ ਹੈ।
ਮਜਬੂਰੀ ਆ।
ਮਜਬੂਰੀ।
ਸਵਾਦ ਤਾਂ ਲੈਣਾ ਹੀ ਆ। ਚੱਲ, ਮੈਂ ਤੇਰੇ ਕੋਲੇ ਆਇਆ ਸੀ, ਮੈਨੂੰ 1000 ਕੁ ਰੁਪਏ ਦੇ ਦੇ, ਅੱਜ ਲੋੜ ਸੀ।
ਤੂੰ ਮੋਰ ਨਹੀਂ ਸੂੰਦੀ ਯਾਰ 1000 ਰੁਪਏ ਨੂੰ।
ਯਾਰ ਤੂੰ ਤਾਂ ਗਲ ਪੈ ਜਾਣਾ, ਦੇ ਦੇ, ਉਧਾਰ ਹੀ ਮੰਗੇ ਆ, ਲੈਣੀ ਦੋ ਚਾਰ ਦਿਨਾਂ ਨੂੰ।
ਓਏ ਮੇਰੇ ਲਵੇ ਨਹੀਂ ਹੈਗਾ, ਮੈਂ ਤਾਂ ਏਸੀ ਜਿਹਾ ਲਵਾਉਣਾ, ਉਹ ਆਉਂਦਾ ਮਿਸਤਰੀ।
ਤੂੰ ਏਸੀ ਲਵਾ ਕੇ ਦੱਸ ਕੀ ਕਰਨਾ, ਭੈਣ ਚੋ ਸਿਵਿਆਂ ਚ ਜਾਣ ਵਾਲਾ ਹੋਇਆ ਪਿਆ।
ਸਿਵਿਆਂ ਸੁਵਿਆਂ ਚ ਨਹੀਂ, ਤੇਰੇ ਪਿਓ ਤੋਂ ਤਾਂ ਮੈਂ 2 ਕੁ ਸਾਲ ਹੀ ਵੱਡਾ।
ਉਹ ਭਰਾਵਾ ਤੇਰੇ ਗੋਡੇ ਖੜ ਜਾਣਗੇ, ਹੋਰ ਹੀ ਮਰੀ ਜਾਂਦਾ ਤਾਇਆ ਯਾਰ।
ਨਹੀਂ ਨਹੀਂ, ਮੈਂ ਤਾਂ ਕਮਰੇ ਕੁਮਰੇ ਤਿਆਰ ਕਰਾ ਰਿਹਾ, ਸਿਰੇ ਸਿੱਟ ਦੇ ਦੇਖੀਂ, ਅੰਦਰ ਜਾ ਕੇ ਤਾਂ ਦੇਖ ਤੂੰ।
ਅੰਦਰ ਤਾਂ ਤੂੰ ਭਾਣਾ ਪੂਰਾ ਹਨਾ, ਉਹ ਰੰਗ ਰੁੰਗ ਮਾਰ ਕੇ ਪੀਵੀਸੀ ਪੂਵੀਸੀ ਲਾ ਕੇ ਸਿਰਾ ਲਾਇਆ ਪਿਆ ਜਮਾਂ।
ਉਹਦੇ ਦੋ ਬੈੱਡ, ਇੱਕ ਤੇਰੀ ਚਾਚੀ ਵਾਸਤੇ।
ਚਾਚੀ ਵਾਸਤੇ?
ਹੂੰ।
ਚਾਚੀ ਵੀ ਤੂੰ ਚਾਚੀ ਲਿਆਉਣਾ
ਨਾ, ਤੇਰੀ ਚਾਚੀ ਆਊ ਹੁਣ, ਵਿਆਹ ਕਰਾ ਰਿਹਾ ਮੈਂ। ਹਾਂ।
ਸੱਦੇਗਾ ਫਿਰ?
ਸੱਦੂਗਾ।
ਪਾਰਟੀ ਹੋ ਗਈ ਫਿਰ ਤਾਂ ਪਹਿਲੇ ਹੀ।
ਲੈ
ਨਾ ਵਿਆਹ ਦੇ ਚਾਚੀ ਦੇ ਦੇ, 1000 ਰੁਪਏ ਤਾਂ ਨਹੀਂ ਦਿੰਦਾ।
ਨਾ ਨਾ ਬਈ, 1000 ਰੁਪਏ ਹਜੇ ਹੈ ਨਹੀਂ, ਅੱਜ ਮੈਂ ਆੜ੍ਹਤੀ ਲਵੇ ਜਾਊਂਗਾ, ਫੜਨ ਜਾਊਂ, ਫੇਰ ਲਿਆਊਂ। ਲਵੇ ਕਿੱਥੇ ਨੇ ਸ਼ੇਰਾ ਹਜੇ ਪੈਸੇ, ਹਜੇ ਪੈਸਿਆਂ ਦੀ ਲੋੜ ਬਹੁਤ ਆ ਮੈਨੂੰ, ਤੈਨੂੰ ਪਤਾ ਹੀ ਹੈ ਹੁਣ ਘਰ ਦੇ ਕੰਮਕਾਰ, ਹੋਰ ਕਬੀਲਦਾਰੀਆਂ, ਤੇ ਇੱਕ ਏਸੀ ਲਵਾਉਣਾ ਹੈ, ਮਿਸਤਰੀ ਆ ਰਿਹਾ ਆ।
ਆਇਆ 1000 ਰੁਪਏ ਤਾਂ ਮੰਗਿਆ, ਦੱਸ ਕੀ ਜਾਨ ਨਿਕਲਦੀ ਆ ਤੇਰੀ? ਮੈਂ ਵੀ ਤਾਂ ਤੇਰਾ ਮੁੰਡਾ ਹੀ ਆ।
ਤੇਰੇ ਲਵੇ ਸ਼ੇਰਾ ਜੇ ਹੁੰਦੇ ਮੈਂ ਤੈਨੂੰ ਦੇ ਦਿੰਦਾ, ਇਹੋ ਜਿਹੀ ਗੱਲ ਨਹੀਂ। ਪਤਾ ਕੀ ਹੈ, ਪੈਸਿਆਂ ਦਾ ਕੋਈ ਤੋੜਾ ਨਹੀਂ ਸੀ। ਜਿੰਨੇ ਕਹਿੰਦਾ ਸੀ ਤੇਰੀ ਮਾਂ, ਓਨੇ ਪੈਸੇ ਮੈਂ ਦਿੰਦਾ ਸੀ ਤੈਨੂੰ। ਉਦੋਂ ਪਿਛਲੇ ਸਾਲ ਮੋਟਰਸਾਈਕਲ ਲੈ ਕੇ ਮੈਂ ਦਿੱਤਾ, ਠੀਕ ਹੈ ਨਾ? ਮੈਨੂੰ ਕਹਿੰਦੀ ਮੁੰਡਾ ਮੋਟਰਸਾਈਕਲ ਮੰਗਦਾ ਹੈ, ਤੇਰਾ ਪਿਓ ਕਹਿੰਦਾ। ਮੈਂ ਆਖਿਆ, ਮੈਂ ਕਿਹਾ ਚੱਲ ਕੋਈ ਨਾ ਭਾਈ, ਮੈਂ ਲੈ ਕੇ ਦੇ ਦੇਣਾ।
ਫੇਰ ਕੀ ਹੋਇਆ ਤਾਇਆ ਜੇ ਮੋਟਰਸਾਈਕਲ ਲੈ ਕੇ ਦੇਤਾ? ਊਂ ਹੀ ਸੁਣਾਈ ਜਾਂਦਾ, ਬਗਾਨੇ ਨੂੰ ਲੈ ਕੇ ਦਿੱਤਾ? ਮੈਂ ਵੀ ਤਾਂ ਤੇਰਾ ਆਪਦਾ ਹੀ ਆ। ਤੂੰ ਚੁੱਪ ਕਰਕੇ 1000 ਰੁਪਇਆ ਦੇ ਦੇ, ਤੂੰ ਤਾਂ ਲੜਨ ਨਾਲ ਤਿਆਰ ਹੋ ਜਾਂਦਾ।
ਉਹ ਮੈਨੂੰ ਪਤਾ ਹੈ ਪੁੱਤ, ਮੈਂ ਤਾਂ ਬਹੁਤ ਤੰਗ ਕਰਿਆ ਤੇਰੀ ਮਾਂ ਨੇ। ਪਤਾ ਕਿੰਨਾ ਤੰਗ ਕਰਿਆ? ਤੂੰ ਤਾਂ ਵਗ ਜਾਂਦਾ ਸੀ ਕਾਲਜ, ਮੇਰਾ ਭਾਈ ਵਗ ਜਾਂਦਾ ਸੀ ਖੇਤ, ਰੋਟੀਆਂ ਠੰਡੀਆਂ, ਚਟਣੀ ਮੇਰੇ ਨਾਲ ਮੈਂ ਰੋਟੀਆਂ ਖਾਂਦਾ ਰਿਹਾ। ਤੈਨੂੰ ਮੈਂ ਮੋਟਰਸਾਈਕਲ, ਗੱਡੀਆਂ ਦਵਾਉਣ ਤੱਕ ਦਾ ਜ਼ਿੰਮੇਵਾਰ ਰੱਖ ਲਿਆ। ਮੈਂ ਕਿਹਾ ਚੱਲ ਮੇਰੇ ਹੀ ਮੁੰਡਾ ਹੈ। ਤੇਰੀ ਮਾਂ ਨੇ ਕੀ ਕਰਿਆ?
ਉਹ ਤਾਇਆ, ਊਂ ਤੂੰ ਤਾਂ ਲੜਨ ਵਾਲੀਆਂ ਗੱਲਾਂ ਕਰੀ ਜਾਂਦਾ। ਆਪਾਂ ਆਪਦੇ ਤਾਂ ਹੈਗੇ ਆ, ਫਿਰ ਕਿੱਡੀ ਗੱਲ ਆ ਜੇ 1000 ਰੁਪਇਆ ਮੰਗ ਲਿਆ ਤੇਰੇ ਤੋਂ।
ਓਏ ਪੁੱਤ, 1000 ਰੁਪਈਏ ਦੀ ਗੱਲ ਨਹੀਂ ਹੈਗੀ, 1000 ਦਾ ਤਾਂ ਭਾਵੇਂ 5000 ਲੈ ਜਾ। ਤੈਨੂੰ ਮੈਂ ਜਮਾ ਜਵਾਬ ਨਹੀਂ, ਤੈਨੂੰ ਪਹਿਲਾਂ ਕਦੇ ਜਵਾਬ ਦਿੱਤਾ ਹੈ? ਮੈਂ ਹੁਣ ਕਰਾਂ ਕੀ ਬਾਈ, ਮੇਰੀ ਕਬੀਲਦਾਰੀ ਵੱਡੀ ਆ, ਮੈਂ ਤਾਂ ਹੁਣ ਵਿਆਹ ਕਰਾ ਰਿਹਾ।
ਆਹੋ, ਆਪੀ ਕਬੀਲਦਾਰੀ ਵੱਡੀ ਆ ਤੇਰੀ। ਕਿਹੜੀ ਕਬੀਲਦਾਰੀ ਆ ਦੱਸ ਦੇ, ਕੱਲਾ ਟੋਟਰੂਆਂ ਤੂੰ ਘਰੇ।
ਓਏ ਵਿਆਹ ਕਰਾ ਰਿਹਾ ਪੁੱਤ ਹੁਣ ਮੈਂ।
ਵਿਆਹ ਕਰਾ ਰਿਹਾ, ਵਿਆਹ ਜਦੋਂ ਹੋਊਗਾ ਉਦੋਂ ਦੇਖੀ ਜਾਊ। ਕੋਈ ਨਾ, ਮੈਂ ਸਲਾਮੀ ਵੱਧ ਪਾ ਦੂੰ, ਦੇ ਦੇ 1000 ਰੁਪਇਆ, ਕਿੱਡੀ ਗੱਲ ਆ।
ਨਾ ਨਾ ਮੇਰੇ ਲਵੇ ਨਹੀਂ ਹੈਗਾ ਆਪਦੀ ਮਾਂ ਤੋਂ ਲੈ, ਆਪਦੀ ਤੋਂ ਜਾ ਕੇ।
ਆਹ ਪੈਂਦਾ ਤੈਨੂੰ। ਯਾਰ ਤੂੰ ਮਾਂ ਤੱਕ ਨਾ ਜਾਇਆ ਕਰ।
ਮਾਂ ਤੱਕ ਜਾਊਂਗਾ ਨਹੀਂ। ਰੋਟੀ ਤਾਂ ਤੇਰੀ ਮਾਂ ਨੇ ਨਹੀਂ ਦਿੱਤੀ, 1000 ਦੀ 5000 ਲੈ ਲੈਂਦੀ।
ਚੱਲ ਠੀਕ ਆ ਯਾਰ, ਮੈਂ ਤਾਂ ਜਾਨਾ, ਊਂ ਹੀ ਅੱਕਿਆ ਰਹਿਣਾ, ਮੈਂ ਕਰਦਾ ਮੇਰੀ ਮਾਂ ਨਾਲ ਗੱਲ ਜਾ ਕੇ। ਤੂੰ ਤਾਂ ਸਾਨੂੰ ਨਾ ਲੜਾਉਣ ਨੂੰ ਰਹਿਣਾ ਬਿਨਾਂ ਗੱਲ ਤੋਂ।
ਕਾਹਨੂੰ ਲੜਾਉਣ ਨੂੰ ਰਹਿਣਾ?
ਆਹੋ, ਲੜਾਉਣ ਨੂੰ ਹੀ ਰਹਿਣਾ।
ਉਹ ਤਾਂ ਉਹਦੇ ਹੱਥ ਦੁਖਣ ਲੱਗ ਗਏ ਤੇ ਰੋਟੀ ਦਿੰਦੀ ਦੇ।
ਮਰ ਜਾਣਾ, ਕਿਵੇਂ ਝਾਕਦਾ, ਮੂੰਹ ਨੀ ਮੱਥਾ ਨੀਗਾ।
ਕਿੱਡੀ ਦੂਰ ਅੱਡਾ ਗਾ, ਐਂ ਵੀ ਨੀ ਕਿਸੇ ਨੂੰ ਲੈਣ ਭੇਜਦਾ। ਉਹ ਤਾਂ ਕਿੱਦੇ ਦੀ ਲੱਗੀ ਆ। ਆ ਛੇਤੀ ਆ ਜਾ, ਆ ਜਾ।
ਆ ਤਾਂ ਨੇਰੀ ਬਾਹਲੀ ਚੜ੍ਹੀ ਆ, ਗਰਦੇ ਗਰਦ ਪਾਤਾ। ਸਾਰਾ ਕੰਮ ਪਿਆ, ਭਾਂਡੇ ਤਾਂ ਭਾਂਡੇ ਹੀ ਮਾਂਜ ਦਿੰਦੀ ਹਾਂ, ਹੋਰ ਕੀ ਕਰੂੰਗੀ। ਪਤਾ ਨਹੀਂ ਆਪ ਕਿੱਧਰ ਨੂੰ ਨਿਕਲ ਗਿਆ, ਹਜੇ ਤੱਕ ਨਹੀਂ ਆਇਆ ਹੈਗਾ। ਨਾਲੇ ਮਰਨੇ ਨੂੰ ਕਹਿ ਦੀ ਟਾਈਮ ਨਾਲ ਘਰੇ ਵੜ ਜਿਆ ਕਰ, ਇਹ ਵੀ ਨਹੀਂ ਆਉਂਦਾ ਹੈਗਾ ਮੁੰਡਾ, ਪਤਾ ਨਹੀਂ ਕਿੱਧਰ ਜਾਂਦਾ ਕਿੱਧਰ ਨਾ। ਵੀ ਭਲਿਆ ਮਾਨਸਾ, ਤੂੰ ਘਰੇ ਆ ਕੇ ਟਾਈਮ ਨਾਲ ਰੋਟੀ ਖਾ ਜਾ। ਨਾਲੇ ਉਹ ਕੁੱਤੇ ਨੂੰ ਗੇੜਾ ਗੂੜਾ ਦਵਾ ਲਿਆ, ਉਹ ਭੌਂਕੀ ਜਾਂਦਾ ਖੜਿਆ। ਚੱਲ ਇਹ ਕਿਹੜਾ ਆਖੇ ਲੱਗਦਾ ਮੇਰੇ।
ਲੈ ਅੱਜ ਤਾਂ ਆਲੂ ਮੇਥੇ ਬਣਾ ਲਾਨੀ ਆ, ਹੋਰ ਤਾਂ ਕੋਈ ਸਬਜ਼ੀ ਨਹੀਂ ਹੈਗੀ, ਨਾ ਲਿਆ ਕੇ ਦਿੰਦਾ। ਮੇਥੇ ਵਾਲੇ ਸੋਹਣੇ ਖੜੇ ਨੇ, ਮੇਥੇ ਬਣਾ ਲੂੰਗੀ। ਲੈ ਬਲਜੀਤ ਨੂੰ ਨਾ ਫੋਨ ਲਾ ਕੇ ਦੇਖਾਂ, ਘੰਟਾ ਹੋ ਗਿਆ, ਪਹੁੰਚ ਗਈ ਹੋਊਗੀ ਮਾੜਾ ਮੋਟਾ। ਚੱਲ ਮੇਥੇ ਤਾਂ ਫੇਰ ਤੋੜਦੀ ਆ, ਪਹਿਲਾਂ ਉਹਨੂੰ ਫੋਨ ਲਾਉਣੀ ਆ, ਕੀ ਕਹਿੰਦੀ ਐ। ਲੈ ਫੋਨ ਹੀ ਨਹੀਂ ਚੱਕਦੀ ਹੈਗੀ, ਤੁਰੀ ਆਉਂਦੀ ਹੋਣੀ ਰਾਹ 'ਚ, ਚੱਲ ਆ ਜੂਗੀ। ਚੱਲ ਮੇਰਾ ਕੰਮ ਤਾਂ ਨਿਬੜ ਗਿਆ ਸਾਰਾ। ਆ ਲਾਈਟ ਵੀ ਕਿਹੜੇ ਵਲਾਂ ਦੀ ਪਈ ਹੋਈ ਐ, ਨਹੀਂ ਚਾਹ ਦੇ ਘੁੱਟੇ ਕਰ ਲਾਂਦੀ ਬਿਜਲੀ ਵਾਲੇ ਚੁੱਲ੍ਹੇ ਤੇ। ਆ ਗਈ ਪੁੱਤ?
ਹਾਂਜੀ ਭੂਆ ਜੀ, ਆ ਗਈ।
ਤੈਨੂੰ ਡਿੱਕੀ ਜਾਂਦੀ ਸੀ, ਤੂੰ ਕਿੱਥੇ ਵਗ ਗਈ ਸੀਗੀ? ਤੈਨੂੰ ਤਾਂ ਕੋਈ ਜਾਣਦਾ ਵੀ ਨਹੀਂ ਪਿੰਡ 'ਚ।
ਭੂਆ ਜੀ, ਮੈਂ ਤਾਂ ਪਾਰਕ 'ਚ ਚੱਲ ਗਈ ਸੀ।
ਨਾ ਸਵੇਰ ਦਾ ਗਿਆ ਵਾ, ਕਿੱਥੋਂ ਆਇਆ ਵੇ ਮੁੰਡਿਆ ਤੂੰ?
ਤਾਏ ਕੋਲੇ ਗਿਆ ਸੀ, 1000 ਰੁਪਇਆ ਮੰਗਣ ਗਿਆ ਸੀ, ਦਿੱਤਾ ਨਹੀਂ ਉਹਨੇ।
ਤਾਏ ਕੋਲੇ ਕੀ ਅੰਬ ਲੈਣ ਗਿਆ ਸੀਗਾ?
ਅੰਬ ਲੈਣ ਕੀ, 1000 ਰੁਪਇਆ ਲੈਣ ਗਿਆ ਸੀ। ਤੈਨੂੰ ਪਤਾ ਗੱਲ ਦਾ ਵਿੱਚੋਂ ਕੀ ਹੋਈ ਜਾਂਦਾ?
ਕੀ ਹੋ ਗਿਆ?
ਵਿਆਹ ਕਰਾਈ ਜਾਂਦਾ ਉਹ।
ਵਾਹ, ਉਹਨੂੰ ਧਰੇ ਪਏ ਆ ਡੋਲੇ, ਕਰਾ ਲੈਣ ਦੇ।
ਕਰਾ ਲੈਣ ਦੇ ਤੇ ਤੇਥੋਂ ਰੱਖਿਆ ਨਹੀਂ ਗਿਆ ਉਹ।
ਮੈਥੋਂ ਨੀ ਰੱਖਿਆ ਗਿਆ?
ਤੇ ਹੋਰ।
ਮੈਨੂੰ ਕੀ ਉਹਦੇ ਦੋ ਰੋਟੀਆਂ ਦੁਖਦੀਆਂ ਸੀ?
ਦੋ ਰੋਟੀਆਂ ਕੀ ਦੁਖਦੀਆਂ ਸੀ, 3 ਕਿੱਲੇ ਤਾਂ ਗਏ।
ਤੈਨੂੰ ਕੀ ਪਤਾ, ਉਹ ਤਾਂ ਮੈਨੂੰ ਤੀਵੀਂ ਬਣਾਉਣ ਨੂੰ ਫਿਰਦਾ ਸੀ।
ਤੀਵੀਂ ਬਣਾਉਣ ਨੂੰ ਫਿਰਦਾ ਸੀ ਉਹ। ਤੈਨੂੰ ਗੁੱਝੀਆਂ ਗੱਲਾਂ ਦਾ ਨਹੀਂ ਪਤਾ ਮਾਂ, ਫੇਰ ਕਿੱਡੀ ਕੁ ਗੱਲ ਆ ਤੇ ਤੂੰ ਬਣਾ ਲੈਂਦੀ ਉਹਨੂੰ।
ਹਾਂ। ਹਾਏ ਬੇ ਮਰ ਜਾਣਿਆ, ਬੇ ਤੈਨੂੰ ਅਕਲ ਉਕਲ ਹੈਗੀ ਹੈਗੀ ਕਿ ਨਾ?
ਮੈਨੂੰ ਤਾਂ ਆਪੀ ਅਕਲ ਹੈ ਨਹੀਂ, ਤੈਨੂੰ ਬਾਹਲੀ ਅਕਲ ਆ।
ਹਾਂ।
ਲੈ ਦੇ 1000 ਰੁਪਇਆ ਤੂੰ ਦੇ ਫਿਰ, ਹੁਣ ਤਾਂ ਨਹੀਂ ਦਿੱਤਾ ਤੋੜ ਤਾਂ।
ਆ ਤੇਰੇ ਬਾਪੂ ਤੋਂ ਲੈ ਲਈ।
ਬਾਪੂ ਤੋਂ, ਬਾਪੂ ਦੂ ਡੋਖੇ ਮੈਨੂੰ। ਬਾਪੂ ਵਾਲੇ ਪੈਸਿਆਂ ਦੀ ਪਰਦਾ ਪਹਿਲਾਂ ਮੈਂ।
ਨਾ ਅੱਗੇ ਹੋਰ ਕੋਈ ਗੁਆਂਢੀ ਪਾਲ ਗਿਆ ਤੈਨੂੰ?
ਮੰਡੀ ਪਾਲ ਗਿਆ।
ਐਡਾ ਅਸੀਂ ਕਰਿਆ ਪਾਲ ਕੇ।
ਚੱਲ ਮੰਨ ਲੈਨੇ ਆ ਯਾਰ, ਕਿਉਂ ਦਿਮਾਗ ਖਾਦਾ? ਪਹਿਲਾਂ ਉਹਨੇ ਦਿਮਾਗ ਚੱਕਦਾ, ਘਰੇ ਗਏ ਨੇ ਮੇਰਾ।
ਨਾ ਹੁਣ ਮੈਂ ਤੇਰਾ ਦਿਮਾਗ ਖਾਣ ਲੱਗ ਗਈ ਪੁੱਤ, ਹਨਾ?
ਪੀਪਣੀਆਂ ਬਾਜੇ ਵਾਲੇ ਆਉਣ ਵਾਲੇ ਆ, ਸੂਟ ਸਾਟ ਸੰਭਾਲਾ ਨਵਾਂ।
ਵੇ ਕੋਈ ਨਾ, ਸੰਭਾਲੂੰਗੀ, ਫਿਰ ਕੀ ਹੋ ਗਿਆ? ਫਿਰ ਮੈਂ ਕਹਿ ਦੂੰਗੀ ਮੇਰਾ ਜੇਠ ਵਿਆਹ ਕੇ ਲਿਆਇਆ ਯੂਪੀ ਚੋਂ ਭਈਆ ਰਾਣੀ।
ਮੈਂ ਤਾਂ ਜਾਂਦਾ ਨਹੀਂ, ਤੂੰ ਵਗ ਜੀ ਫਿਰ।
ਭਈਆ ਰਾਣੀ ਵੀ ਲੈ ਕੇ ਆਊਗਾ ਉਹਨੂੰ। ਧਰੀ ਪਈ ਹੋਈ।
ਬਸ ਠੀਕ ਆ। ਮੈਂ ਤਾਂ ਜਾਨਾ, ਤੂੰ ਜਾਈਂ ਵਿਆਹ ਤੇ।
ਲੈ ਦੱਸ, ਕੁਛ ਤਾਂ ਕੀ ਹੋਣਾ ਸੀ ਵੀ ਮੇਰੇ ਤਾਏ ਦਾ ਵਿਆਹ ਹੈਗਾ। ਨਹੀਂ, ਮੈਨੂੰ ਤਾਂ ਐਂ ਲੱਗਦਾਗਾ ਜਿਹੜੀ ਗੱਲ ਮੁੰਡਾ ਕਹਿੰਦਾ ਕਿਤੇ ਸੱਚੂ ਹੀ ਨਾ ਹੋਵੇ, ਮਜ਼ਾਕ ਚ ਲਈ ਜਾਂਦੀ ਆ ਮੈਂ। ਉਹਦੇ ਨਿਕਲਿਆ ਤਾਂ ਸੀਗਾ ਕਮਲ ਦੇ ਘਰੋਂ, ਕਮਲ ਕਹਿੰਦੀ ਤਾਂ ਸੀਗੀ ਵੀ ਮੈਂ ਰਿਸ਼ਤਾ ਕਰਾਉਣੀ ਆ। ਲੈ ਕਰਾ ਕੇ ਦੇਖੇ ਮੇਰੇ ਬਾਪ ਦੀ ਰੰਨ, ਪੱਟਦੀ ਆਂ ਉਹਦੀ ਗੁੱਤਨੀ ਮੈਂ, ਰਿਸ਼ਤਾ ਕਰਾਉਂਦੀ ਆ ਗਾਂਹ ਉਹ। ਮੈਨੂੰ ਜਾ ਕੇ ਆਉਣ ਦੇ, ਕਰਨ ਦੇ ਅੱਜ ਉਹਦੇ ਨਾਲ ਦੋ ਹੱਥ।
ਉਹ ਤੂੰ ਹੀ ਨਾ ਕਿਤੇ ਜਾਇਆ ਕਰ, ਤੈਨੂੰ ਕੋਈ ਜਾਣਦਾ ਨਹੀਂ, ਇੱਥੇ ਵਾਸਤਾ ਨਹੀਂ, ਤੈਨੂੰ ਨਹੀਂ ਪਤਾ ਹੈਗਾ ਆਪਣੇ ਪਿੰਡ ਦੇ ਤਾਂ ਲੋਕ ਬਹੁਤ ਖਰਾਬ ਨੇ। ਚੱਲ ਤੂੰ ਬਹਿ ਜਾ ਜਾ ਕੇ, ਮੈਂ ਚਾਹ ਲੈ ਕੇ ਆਉਣੀ ਪੁੱਤ ਤੈਨੂੰ, ਚੰਗਾ? ਕਿੰਨੀ ਭੋਲੀ ਆ ਲੈ, ਮੈਂ ਬਣਾਉਣੀ ਚਾਹ ਦੀ ਘੁੱਟ। ਲੈ ਇੱਕ ਸਲਾਈ ਪਤਾ ਨਹੀਂ ਕਿੱਥੇ ਰੱਖਤੀ, ਲੈ ਮੈਂ ਬੁਣ ਦਿੰਦੀ, ਚਾਰ ਸਲਾਈਆਂ ਪਾ ਦਿੰਦੀ। ਲੈ ਹਾਏ ਹਾਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਹੀਂ ਆ ਗਈ?
ਹਾਏ, ਹਾਂ ਆ ਗਈ ਭੈਣੇ।
ਪਰ ਮੈਂ ਤਾਂ ਡਿੱਕੀ ਜਾਂਦੀ ਸੀ ਭੈਣੇ ਤੈਨੂੰ ਕਦੋਂ ਦੀ।
ਠੀਕ ਹੈ, ਕਿੱਡੀ ਦੂਰ ਤੁਹਾਡੇ ਅੱਡੇ ਤੋਂ ਤੁਰ ਕੇ ਆਉਣਾ ਪੈਂਦਾਗਾ, ਐਡੀ ਦੂਰ ਅੱਡਾ ਤੁਹਾਡਾ, ਨਾ ਕਿਸੇ ਨੂੰ ਲੈਣ ਭੇਜਿਆ।
ਨੀ ਦੀਪੂ ਹੈ ਨਹੀਂ, ਉਹ ਤਾਂ ਵਗ ਗਿਆ ਚੰਡੀਗੜ੍ਹ।
ਅੱਛਾ।
ਨਹੀਂ ਤਾਂ ਮੈਂ ਉਹਨੂੰ ਭੇਜ ਦਿੰਦੀ ਤੈਨੂੰ ਲੈਣ।
ਹੋਰ ਮੈਂ ਤਾਂ ਮਸਾਂ ਆਈ ਹਾਂ ਸੱਚੀ, ਥੱਕ ਗਈ, ਪੈਰ ਦੁਖਣ ਲੱਗ ਗਏ ਜੁੱਤੀ ਨਾਲ।
ਹੋਰ ਮੈਂ ਤਾਂ ਆਪ ਡਿੱਕੀ ਜਾਂਦੀ ਤੇ ਮੈਂ ਕਹੂਗੀ ਮੈਨੂੰ ਕਿਸੇ ਨੂੰ ਲੈਣ ਵੀ ਨਹੀਂ। ਰਾਤੀ ਬੰਦਰ ਕੋਈ ਤਾਂ ਚੱਕਿਆ ਨਹੀਂ ਹੈਗਾ।
ਫੋਨ ਦਾ ਪਤਾ ਨਹੀਂ ਲੱਗਿਆ, ਸਾਇਲੈਂਟ ਲਾਇਆ ਹੋਇਆ ਸੀਗਾ, ਪਤਾ ਨਹੀਂ ਲੱਗਿਆ।
ਚੱਲ ਮੈਂ ਪਾਣੀ ਲੈ ਕੇ ਆਉਣੀ ਆ, ਚੰਗਾ ਬਹਿ ਜਾ।
ਚੱਲ ਕੋਈ ਨਾ, ਪਾਣੀ ਲੈ ਲਾ।
ਹੋਰ ਠੀਕ ਠਾਕ ਸੀ?
ਹਾਂ ਠੀਕ ਆ, ਵਧੀਆ। ਲੈ ਆਹ ਨੀ ਛੱਡਦੀ ਹੁਣ ਨੂੰ, ਜਦੋਂ ਦੇ ਕੋਈ ਨਾ ਕੋਈ ਚੀਜ਼ ਬਣਾਈ ਜਾਂਦੀ ਆ, ਬਣਾਈ ਜਾਂਦੀ ਆ। ਕਦੀ ਮੇਰਾ ਵੀ ਬਣਾ ਕੇ ਦੇ ਦਿਆ ਕਰ।
ਪਾਣੀ ਫੜਾ ਦਾਂ। ਲੈ ਨੀ ਪਾਣੀ ਪੀ ਜੀ।
ਲੈ ਆ ਤੂੰ ਕਦੋਂ ਕਦੀ ਸ਼ਹਿਰਨ ਬਣ ਗਈ ਨੀ?
ਨਹੀਂ ਮੈਂ ਬਾਗਣ ਗਈ, ਹੁਣ ਜ਼ਮਾਨੇ ਦੇ ਹਿਸਾਬ ਨਾਲ ਬੰਦੇ ਨੂੰ ਤਾਂ ਚੱਲਣਾ ਪੈਂਦਾ ਹੈ।
ਆ ਮੇਰਾ ਵੀ ਕਦੇ ਬਣਾ ਦੇ ਬਲੌਜ ਜਾ।
ਨਹੀਂ ਹੁਣ ਅਗਲੇ ਸਿਆਲਾਂ ਚ ਬਣਾ ਦੂੰ, ਹੁਣ ਤੂੰ ਬਲੌਜ ਗਰਮੀਆਂ ਚ ਬਣਾ ਕੇ ਕੀ ਕਰਨਾ ਹੈ?
ਲੈ ਅਗਲੇ ਸਿਆਲਾਂ ਚ ਬਣਾ ਦੂੰ, ਜੇ ਹੁਣ ਬਣਾਏਗੀ ਤਾਂ ਅਗਲੇ ਸਿਆਲਾਂ ਤੱਕ ਬਣੂਗਾ।
ਨਹੀਂ ਕੋਈ ਨਾ ਬਣਾ ਦੂੰ, ਤੂੰ ਦੱਸ ਬਲੌਜ ਪਾ ਕੇ ਕਿਹੜਾ ਘੁੰਮਣ ਜਾਣਾ ਕਿਸੇ ਪਾਸੇ।
ਵੀ ਘੁੰਮਣ ਤੋਂ ਯਾਦ ਆਇਆ, ਸ਼ਿਮਲੇ ਚੱਲੀਏ?
ਮੈਨੂੰ ਕਦੋਂ ਜਾਣ ਦਿੰਦਾ ਤੇਰਾ ਭਾਜੀ ਸਿਮਲੇ?
ਨੀ ਕੁਛ ਨੀ ਹੁੰਦਾ, ਪੁੱਛ ਲੈ, ਕਦੇ ਤਾਂ ਨਿਕਲ ਜਾ ਕਰ ਬਾਹਰ।
ਨਹੀਂ ਕਿੱਥੇ ਜਾਂਦਾ ਨਹੀਂ, ਕੀ ਕਰਾਂ, ਜਾਣ ਨੀ ਦਿੰਦਾ।
ਐਡੀ ਨਖਰੇ ਵਾਲੀ ਸੂਈ ਪਿੰਡ ਚ ਰੁਲ ਕੇ ਬਹਿ ਗਈ।
ਨਹੀਂ ਹੋਰ ਮੇਰੇ ਮਾਂ ਬਾਪਾਂ ਨੇ ਤਾਂ ਡੋਬਤੀ ਸੱਚੀ ਗੱਲ। ਮੈਂ ਤਾਂ ਬਾਲੇ ਵਾਰੀ ਕਹਿੰਦੀ ਮੇਰਾ ਇੱਥੇ ਰਿਸ਼ਤਾ।
ਹੋਰ ਕੀ ਹੈ, ਘਰ ਨੂੰ ਕੀ ਸਿਰ ਤੇ ਚੱਕਣਾ।
ਕੀ ਕਰੀਏ ਬਸ, ਨਹੀਂ ਹੁਣ ਇੰਨੀ ਕੁ ਹੈਗੀ ਆ, ਪਤਾ ਨਹੀਂ ਨਾ ਅੱਧੀ ਲੰਘ ਗਈ ਅੱਧੀ ਨਹੀਂ।
ਨਾ ਨੀ ਐ ਨਾ ਕਿਹਾ ਕਰ, ਇੰਨੀ ਕੁ ਹੈਗੀ ਆ, ਹਜੇ ਕਿਧਰੇ ਨੀ ਕੁਛ ਹੋਣ ਲੱਗਿਆ।
ਤੂੰ ਤਾਂ ਮਾਂ ਤੂੰ ਤਾਂ ਮੌਜਾਂ ਮਾਰਦੀ ਐ।
ਆਹੋ, ਮੌਜਾਂ ਤਾਂ ਮਾਰਨੀ ਨੇ ਹੁਣ, ਸ਼ਹਿਰ ਦੀ ਮੌਜ ਪਤਾ ਕਿੰਨੀ ਹੈਗੀ, ਸ਼ਹਿਰ ਦੇ ਵਿੱਚ ਤਾਂ ਬਹੁਤ ਫਾਇਦਾ ਹੈ।
ਹੋਰ ਇੱਕ ਘਰੇ ਜਨਮ ਲੈ ਕੇ ਦੇਖ ਲੈ, ਮਾਪਿਆਂ ਨੇ ਵੀ ਬੇਈਮਾਨਾ ਕਰਿਆ, ਇੱਥੇ ਪਿੰਡ 'ਚ ਛੱਡਤੀ।
ਮੇਰਾ ਕੀ ਕਸੂਰ ਇਹਦੇ ਵਿੱਚ ਹੁਣ ਦੱਸ, ਮਾਪਿਆਂ ਨੇ ਬੇਈਮਾਨਾ ਕੀਤਾ।
ਕਸੂਰ ਹੋਰ ਕੀਤਾ ਤਾਂ ਹੈਗਾ।
ਹੈਂ, ਉਹ ਤਾਂ ਤੂੰ ਕਹਿੰਦੀ ਸੀ ਮੈਂ ਮੈਸਾਂ ਵਾਲਿਆਂ ਦੇ ਜਾਣਾ ਛੇਤੀ।
ਮੈਂ ਤਾਂ ਨਹੀਂ ਕਹਤੀ ਗਾ।
ਕਿਹਾ ਸੀ।
ਮੈਂ ਸਾਲਾਂ ਦੇ ਜਾਣਾ ਸੀ।
ਹੋਰ ਹੁਣ ਕਹਿੰਦੀ ਸੀ ਮੈਂ ਤਾਂ।
ਉਹ ਤਾਂ ਮੈਂ ਊਂ ਕਹਿੰਦੀ ਵੀ ਖਾਸੇ ਸਾਰੇ ਡੰਗਰ ਹੋਣੇ ਚਾਹੀਦੇ ਨੇ, ਐ ਤਾਂ ਨਹੀਂ ਚਾਹੀਦਾ ਸੀ ਵੀ ਆਪੇ ਕਰਨਾ ਪਊ ਸਾਰਾ।
ਆ ਦੇ ਹੈ ਦੇਖ ਫਿਰ। ਨਹੀਂ ਫਿਰ ਖਾਸੇ ਸਾਰੇ ਡੰਗਰ ਤਾਂ ਫਿਰ ਪਿੰਡਾਂ 'ਚ ਹੀ ਹੁੰਦੇ ਨੇ, ਸ਼ਹਿਰ 'ਚ ਤਾਂ ਹੁੰਦੇ ਨੀ।
ਨਹੀਂ ਸ਼ਹਿਰਾਂ 'ਚ ਵੀ ਬਥੇਰੇ ਡੰਗਰ ਰੱਖਦੇ ਨੇ ਹੁਣ।
ਹੈਂ, ਨਹੀਂ ਨਹੀਂ, ਸ਼ਹਿਰਾਂ 'ਚ ਤਾਂ ਡੈਰੀਆਂ ਹੁੰਦੀਆਂ ਨੇ।
ਚੱਲ ਪੀ ਲੈ ਪਾਣੀ। ਨੀ ਚਾਹ ਬਣਾਵਾਂ ਕਿ ਠੰਡਾ ਲਿਆ ਕੇ ਦੇਵਾਂ ਨੀ?
ਮੈਂ ਤਾਂ ਕੁਛ ਨੀ ਪੀਣਾ ਨੀ ਹਜੇ, ਦਮ ਲੈ ਲੈਣ ਦੇ।
ਕਿਉਂ, ਤੂੰ ਕੀ ਪਤਲੀ ਹੋਣ ਤੇ ਚੱਲ ਰਹੀ ਆ?
ਹੋਰ ਨਾ, ਮੈਂ ਤਾਂ ਪਹਿਲੀ ਪਤਲੀ ਆ।
ਮਾਂ ਕਿਤੇ ਡਾਇਟਿੰਗ ਤੇ ਹੋ ਗਈ ਹੋਵੇਂ ਸ਼ੁਰੂ। ਨਹੀਂ ਹੋਰ ਦੱਸ, ਤੇਰੇ ਘਰੇ ਸਾਰਾ ਠੀਕ ਠਾਕ ਨੇ?
ਘਰੇ ਤਾਂ ਠੀਕ ਆ, ਮੈਂ ਤਾਂ ਆਪ ਅੱਜ ਮਸਾਂ ਨਿਕਲ ਕੇ ਆਈ ਆ, ਘਰੋਂ ਕਿਹੜਾ ਟਾਈਮ ਲੱਗਦਾ।
ਹੂੰ।
ਅਸੀਂ ਖਲੋਣੇ ਧੰਦਿਆਂ ਨੇ ਮਾਰ ਲਿਆ, ਸਾਰੀ ਦਿਹਾੜੀ ਇਹੀ ਨੀ ਨਿਬੜਦੇ ਹੈਗੇ।
ਨਹੀਂ, ਮੇਰਾ ਜੀਜਾ ਠੀਕ ਰਹਿੰਦਾ ਹੈ?
ਹਾਂ ਠੀਕ ਆ, ਜੀਜੇ ਨੂੰ ਕੀ ਹੋਇਆ, ਘੋੜੇ ਵਰਗਾ ਭੱਜਿਆ ਫਿਰਦਾ। ਉਹ ਹੱਥ ਨੂੰ ਪਿੱਗ ਲਾ ਲੈਂਦਾ। ਚੱਲ ਨੀ, ਮੈਂ ਨੀ ਹੁਣ ਵਿਆਹ ਕਰਾਉਂਦੀ, ਮੈਂ ਤਾਂ ਪਹਿਲਾਂ ਵਾਲਾ ਨਹੀਂ ਤਾਰਤੀ।
ਨਾ ਹੋਰ ਸਾਰੀ ਉਮਰ ਕੁਮਾਰੀ ਰਹੇਂਗੀ ਵੀ ਵਿਆਹ ਨਹੀਂ ਕਰਾਉਂਦੀ? ਆ ਕੋਈ ਦੇਖ ਕੇ ਵਿਆਹ ਕਰਾ ਲੈ।
ਲੈ ਵਿਆਹ ਵਾਲੇ ਦੇ ਹਾਲ ਮੈਂ ਦੇਖੀ ਜਾਂਦੀ ਆ, ਮੈਂ ਨੀ ਕਰਾਉਂਦੀ ਹੁਣ ਵਿਆਹ। ਮੈਂ ਤਾਂ 4 ਦਿਨ ਤੇਰੇ ਕੋਲੇ ਰਹਿਣ ਆਈ ਆ।
ਨਹੀਂ, 4 ਦੇ ਦਿਨ ਦੇ ਕੇ ਤਾਂ 2 ਮਹੀਨੇ ਰਹਿ ਤੂੰ।
ਆਹੋ।
ਮੈਂ ਕਿਹੜਾ ਤੈਨੂੰ ਕਦੇ ਕਹਿਨੀ ਆ ਵੀ ਤੂੰ ਨਾ ਰਹਿ, ਨਾਲੇ ਮੇਰਾ ਜੀ ਲੱਗਿਆ ਰਹੂ, ਕੱਲੀ ਦਾ ਜੀ ਨਹੀਂ ਲੱਗਦਾ, ਉਹ ਤਾਂ ਨਿਕਲ ਜਾਂਦੇ ਨੇ।
ਫਿਰ ਅੜੀਏ ਵਿਆਹ ਬੂਹ ਦੀ ਗੱਲ ਨਾ ਕਰ, ਮੈਂ ਨੀ ਵਿਆਹ ਬੂਹ ਕਰਾਉਣਾ ਹੈਗਾ।
ਨਹੀਂ, ਮੇਰੀ ਗੱਲ ਸੁਣ, ਹੁਣ ਤਾਂ ਤੂੰ ਕਹਿਨੀ ਐ, ਫੇਰ ਤੂੰ ਔਖੀ ਹੋਵੇਂਗੀ ਬੁਢਾਪੇ ਵੇਲੇ, ਕਿਹਨੇ ਸਾਂਭਣਾ ਹੈ?
ਕੁਛ ਨਹੀਂ ਹੁੰਦਾ, ਮੈਂ ਬਥੇਰਾ ਆਪਦਾ ਕੰਮ ਕਰ ਲੂੰਗੀ, ਮੇਰੇ ਤਾਂ ਹਜੇ ਚੱਲਦੀਆਂ ਨੇ।
ਹੁਣ ਚੱਲਦੀਆਂ ਨੇ, ਫੇਰ ਤਾਂ ਨਹੀਂ ਚੱਲਦੀਆਂ, ਸਾਰੀ ਉਮਰ ਚੱਲੀ ਜਾਣਗੀਆਂ ਤੇਰੀਆਂ।
ਨਹੀਂ ਚੱਲ ਕੋਈ ਨਾ, ਜਦੋਂ ਬਹਿ ਗਈ ਤੂੰ ਸਾਂਭ ਲਈ।
ਆਹੋ, ਮੈਂ ਸਾਂਭ ਲੂੰ, ਮੈਨੂੰ ਪਤਾ ਨਹੀਂ ਕੌਣ ਸਾਂਭੂਗਾ ਵੀ ਮੈਂ ਤੈਨੂੰ ਸਾਂਭੂਗੀ।
ਤੂੰ ਨੀ ਹਜੇ ਬੁੜੀ ਹੁੰਦੀ।
ਕਿਉਂ, ਮੈਂ ਕਿਉਂ ਨਹੀਂ ਬੁੜੀ ਹੁੰਦੀ? ਮੈਂ ਦੱਸ ਕੀ ਸਦਾ ਹੀ ਮਟਿਆਰ ਰਹੂੰਗੀ।
ਆਹੋ।
ਚੱਲ ਚੰਗਾ ਨੀ, ਅੰਦਰ ਆ ਜਾ, ਧੁੱਪੇ ਬੈਠ ਗਈ,
ਚੱਲ ਨੀ ਧੁੱਪ ਵਾਲੀ ਆ।
ਕਹਿ ਦੇਂਗੀ ਧੁੱਪੇ ਬਿਠਾਤੀ।
ਨੀ ਹੋਰ ਚੱਲ।
ਆ ਜਾ, ਚੱਕ ਲੈ ਤੇਰਾ ਬੈਗ, ਨਾਲੇ ਮੈਂ ਗਲਾਸ ਅੰਦਰ ਕਰਦਾ।
ਓਹੋ, ਸੂਟ ਤਾਂ ਚੀਹਾ ਵਾਲਾ ਪੈਂਦਾ।
ਹੋਰ ਗਰਮੀ 'ਚ ਤਾਂ ਮੌਜ ਬਥੇਰੀ ਐ ਭੈਣੀ।
ਆ ਜਾ ਨੀ।
ਨਹੀਂ, ਹੋਰ ਸੁਣਾ, ਪਿੰਡ ਦਾ ਕੀ ਹਾਲ ਚਾਲ ਹੈ?
ਪਿੰਡ ਦਾ ਠੀਕ ਆ, ਪਿੰਡ ਦਾ ਹਾਲ ਚਾਲ ਕੀ ਹੋਣਾ, ਤੈਨੂੰ ਪਤਾ ਹੀ ਆ। ਨੀ ਉਹਨਾਂ ਦੇ ਬੋਗੇ ਤੋਂ ਬੁੜਾ ਮਰ ਗਿਆ।
ਨਹੀਂ, ਮੈਨੂੰ ਤਾਂ ਟਾਈਮ ਹੀ ਨਹੀਂ ਲੱਗਦਾ। ਨਹੀਂ ਲੈ ਆ ਕਿਵੇਂ ਤੁਰੀ ਆਉਂਦੀ ਐ।
ਨੀ ਇਹ ਕੌਣ ਆ ਮੋਟੀ ਜੀ?
ਨਹੀਂ ਹੈਗੀ ਆ ਉਹ ਦੂਜੇ ਪਾਸੋਂ, ਹੁਣ ਤਾਂ ਮੇਰੀ ਜਠਾਣੀ ਲੱਗਦੀ ਐ।
ਅੱਛਾ, ਇਹ ਕਿਵੇਂ ਆਉਂਦੀ ਆ?
ਨਹੀਂ, ਉਵੇਂ ਸੁੱਕਣ ਆ ਜਾਂਦੀ।
ਇਹਨੂੰ ਤਾਂ ਮੈਂ ਬਣਾਉਣੀ ਆ ਵੱਡੀ ਵਿਚੋਲਣ ਵੀ ਕਿਵੇਂ ਰਿਸ਼ਤੇ ਕਰਾਈਦੇ ਹੁੰਦੇ ਆ, ਕਿਵੇਂ ਲੋਕਾਂ ਦੇ ਘਰ ਪੜਦੀ ਆ, ਸਾਲੀ ਬਣੀ ਆ ਰਿਸ਼ਤਿਆਂ ਦੀ।
ਸੀ ਉਹਨਾਂ ਦੇ ਭੋਗ ਤੇ।
ਚੱਲ ਨੀ।
ਤੂੰ ਹੀ ਆ।
ਹੋਰ ਕਿਵੇਂ ਆ ਕਮਲ?
ਵਧੀਆ ਠੀਕ ਆ, ਤੂੰ ਦੱਸ।
ਸਤਿ ਸ਼੍ਰੀ ਅਕਾਲ ਭੈਣ ਜੀ।
ਬਹਿ ਜਾ।
ਬੈਠੀ। ਇਹ ਕੁੜੀ ਕੌਣ ਆ?
ਨਹੀਂ, ਤੈਨੂੰ ਪਤਾ ਨਹੀਂ ਮੇਰੀ ਭੈਣ ਹੈ?
ਅੱਛਾ, ਨਹੀਂ ਪਹਿਲਾਂ ਵਾਲੀ ਪਤਲੀ ਜੀ ਹੁੰਦੀ ਸੀਗੀ, ਸੁੱਕੀ ਜੀ।
ਨਾ ਨਾ, ਇਹੀ ਜੇ ਤੂੰ ਹੀ ਲੱਗਦਾ ਤੈਨੂੰ।
ਨਹੀਂ, ਮੈਨੂੰ ਤਾਂ ਸਿਆਣ ਨਹੀਂ ਆਈ ਹੈਗੀ।
ਅੱਛਾ ਅੱਛਾ, ਵਧੀਆ ਠੀਕ ਠਾਕ।
ਹੋਰ ਕਿਵੇਂ ਆ ਕਮਲ, ਠੀਕ ਆ?
ਤੂੰ ਕਿਵੇਂ ਸਿਖਰ ਦੁਪਹਿਰੇ ਜੇ ਆ ਗਈ?
ਨਹੀਂ, ਮੈਂ ਤਾਂ ਐਂ ਆ ਗਈ। ਗੱਲ ਸੁਣ ਮੇਰੀ, ਨਾ ਤੈਨੂੰ ਸਰਦਾ ਨਹੀਂ ਹੈਗਾ ਵਿਚੋਲਣ ਬਣੀ ਬਿਨਾ?
ਨਹੀਂ, ਕਿਹੜੀ ਗੱਲ ਦੀ ਕਹਿੰਦੀ ਵਿਚੋਲਣ ਬਣਦੀ? ਹੁਣ ਮੇਰੀ ਗੱਲ ਸੁਣ, ਜੇ ਰਿਸ਼ਤਾ ਕਰਾ ਦੂੰ ਫੇਰ ਅਗਲੇ ਦੀ ਦੋ ਗੁੱਲੀਆਂ ਪੱਕਦੀਆਂ ਹੋਈਆਂ, ਤੈਨੂੰ ਕਿਹੜਾ ਫਰਕ ਪੈ ਜਾਊਗਾ?
ਤੇ ਗੁੱਲੀਆਂ ਪੱਕਣ ਨੂੰ ਉਹ ਕੀ ਭੁੱਖਾ ਮਰਦਾਗਾ? ਅਸੀਂ ਕਿਹੜਾ ਰੋਟੀ ਨਹੀਂ ਦੇ ਸਕਦੇ? ਨਾ ਮੈਂ ਕਿਹੜਾ ਮਰ ਗਈ ਰਿਸ਼ਤਾ ਕਰਾਉਣ ਨੂੰ, ਮੈਂ ਆਪੇ ਕਰਾ ਦੂੰਗੀ।
ਨਹੀਂ, ਉਦੋਂ ਦੀ ਕਰਾ ਦਿੰਦੀ, ਹੁਣ ਇਹ 40 ਸਾਲ ਦਾ ਕਿਉਂ ਕਰਿਆ ਸੀਗਾ?
ਤੈਨੂੰ ਬਾਹਲੀ ਦਰ ਆਈ ਜਾਂਦਾ ਉਹਦਾ, ਜੇ ਬਾਹਲੀ ਔਖੀ ਆ ਤਾਂ ਨਾਲ ਰਲਾ ਲਾ।
ਨੀ ਮੇਰੀ ਗੱਲ ਸੁਣ, ਮੈਂ ਰਲਾ ਵੀ ਲਊਂ, ਤੇਰੇ ਆਹ ਮੂੰਹ ਨਹੀਂ ਰਹਿਣਾ, ਮੈਂ ਤੈਨੂੰ ਦੱਸਾਂ ਜਿਹੜਾ ਮੂੰਹ ਤੇਰਾ ਹੋਣਾ ਹੈ।
ਨੀ ਜੇ ਤੈਨੂੰ 5-7 ਹਜ਼ਾਰ ਦੀ ਲੋੜ ਆ, ਉਹ ਤੈਨੂੰ ਮੈਂ ਦੇ ਦਿੰਨੀ ਆ, ਠੀਕ ਆ? ਸਾਡਾ ਘਰ ਬਸਦਿਆਂ ਚ ਰਹਿਣ ਦੇ, ਰਹਿਣ ਦੇ ਜਵਾਕ ਨੂੰ ਮੇਰੇ ਨੂੰ ਚਾਰ ਖੁੱਡ।
ਪੰਜ ਸੱਤ, ਮੇਰੀ ਗੱਲ ਸੁਣ, 5-7 ਹਜ਼ਾਰ ਵਾਲੀ ਗੱਲ ਨਹੀਂ, ਅਗਲਾ ਰਾਣੀ ਹਾਰ ਕਰਾ ਕੇ ਦਊਗਾ ਮੈਨੂੰ।
ਨੀ ਰਾਣੀ ਹਾਰ? ਨੀ ਬਾਇਆ ਟੱਕ ਕੇ ਪਤਾ ਨੀ ਕਿੰਨੀਆਂ ਕੁ ਨੂੰ ਰਾਣੀ ਹਾਰ ਪਾ ਹਟਿਆ ਅੱਜ ਤੋਂ ਪਹਿਲਾਂ ਉਹ।
ਆਹੋ। ਫਿਰ ਤੈਨੂੰ ਤਾਂ ਕੋਈ ਤਕਲੀਫ ਨਹੀਂ, ਜੇ ਮੈਂ ਰਿਸ਼ਤਾ ਕਰਾਉਣੀ ਆ, ਮੈਂ ਕਰਾਉਣੀ ਆ, ਰਾਣੀ ਹਾਰ ਪਾਉਂਦਾ ਉਹ ਪਾਉਂਦਾ, ਤੈਨੂੰ ਦੱਸ ਕੀ ਮਿਰਚਾਂ ਲੜੀਆਂ?
ਕਿਉਂ ਮੈਨੂੰ ਤਕਲੀਫ ਹੀ ਨਹੀਂ ਹੈਗੀ? ਗੱਲਾਂ ਦੇਖ ਲੈ ਕਰਦੀ, ਅਕ ਤੈਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ। ਨੀ ਮੇਰੇ ਮੁੰਡੇ ਦੇ 3 ਕਿੱਲੇ ਆਂਦੇ ਆ, ਤੈਨੂੰ ਮੈਂ ਦੱਸਾਂ।
ਨਾ ਮੇਰੀ ਗੱਲ ਸੁਣ, ਨਾ ਰਲਾ ਲਾ ਫਿਰ, ਫਿਰ ਕਿਉਂ ਜਾਣਗੇ 3 ਕਿੱਲੇ?
ਕੋਈ ਨਾ ਲਾ ਲੂੰਗੀ, ਹੁਣ ਕਿਹੜਾ ਪਰੇ ਹੈਗਾ ਉਹ। ਤੈਨੂੰ ਮੈਂ ਦੱਸਤਾ ਵੀ ਇਹ ਗੱਲ ਚ ਨਾ ਵੜੀਂ, ਸਾਡੇ ਘਰ ਚ ਦਖਲ ਅੰਦਾਜ਼ੀ ਨਾ ਕਰੀ ਤੂੰ।
ਮੈਂ ਤਾਂ ਆਪੇ ਕਰਾਉਂਗੀ, ਕੂੰਜ ਵਰਗੀ ਕੁੜੀ ਲਿਆ ਕੇ ਦੂੰ, ਤੂੰ ਜਾ ਕਰ ਲੈ ਜਿਹੜਾ ਕੁਛ ਕਰਨਾ, ਜਾ ਭੱਜ ਜਾ।
ਚੱਲ ਦੇਖਦੀ ਆ ਤੈਨੂੰ ਵੀ ਕਰਾਉਂਦੀ ਨੂੰ, ਨਾਲੇ ਉਹਨੂੰ ਕੰਜਰ ਨੂੰ ਦੇਖਦੀ ਆ।
ਹਾਂ ਆਹੋ ਕਰਾਉਂਗੀ ਮੈਂ ਤਾਂ, ਦੇਖ ਲੈ।
ਹਾਂ, ਕਿੰਨੇ ਕੁ ਡੋਲੇ ਲੈ ਕੇ ਆਊਗਾ।
ਆਹੋ ਡੋਲੇ ਲੈ ਕੇ ਆਊਗਾ।
ਹਾਂ, ਕੀ ਸੀਗਾ ਹੈ?
ਨੀ ਕੀ ਦੱਸਾਂ ਤੈਨੂੰ ਬਲਜੀਤ, ਇਹ ਤਾਂ ਆਪ ਤਾਂ ਉਹਨੂੰ ਰੋਟੀ ਦਿੰਦੀ ਨੀ, ਘਰੋਂ ਕੱਢਤਾ। ਹੁਣ ਜੇ ਮੈਂ ਰਿਸ਼ਤਾ ਕਰਾਉਣ ਲੱਗੀ ਤਾਂ ਹੁਣ ਆਹ ਦੇਖ ਲੈ, ਖਾਨਾ ਫੜ ਕੇ ਅੜ ਗਈ।
ਕਿਹਦੀ ਗੱਲ ਕਰਦੇ? ਮੈਂ ਤਾਂ ਸਮਝ ਹੀ ਨਹੀਂ ਆਈ ਗੱਲ ਕਿਹਦੀ ਕਰਦੇ।
ਨੀ ਉਹ ਨਾਜਰ ਨੀ ਹੈਗਾ, ਕਈ ਵਾਰ ਤਾਂ ਦੇਖਿਆ ਆਪਣੇ ਘਰੇ ਆਉਂਦਾ ਹੁੰਦਾ ਛੜਾ।
ਉਹ ਸੜਾ, ਉਹਦੀ ਗੱਲ ਕਰਦੀ ਸੀ?
ਆਹੋ, ਉਹਦੀ ਗੱਲ ਕਰਦੀ ਐ।
ਉਹਦੇ ਪਿੱਛੇ ਲੜਦੀ ਸੀ ਇਹ?
ਉਹ ਨੀ ਉਹਦੇ ਪਿੱਛੇ ਹੀ ਲੜਦੀ ਐ।
ਅੱਛਾ, ਹੁਣ ਤੈਨੂੰ ਤੂੰ ਰਿਸ਼ਤਾ ਕਰਾਉਣੀ ਆ?
ਨੀ ਮੈਂ ਕਰਾਉਣੀ ਆ, ਬਾਹਲੀ ਮੈਨੂੰ ਤਾਂ ਤਰਸ ਆਉਂਦਾ ਉਹਦਾ ਵਿਚਾਰੇ ਦਾ, ਉਰੇ ਆ ਜਾਂਦਾ ਕਈ ਵਾਰੀ।
ਹੁਣ ਜਦ ਤੱਕ ਟੰਡੀਆਂ ਲੈਣੀਆਂ ਉਹ ਤੋਂ ਦੱਸ ਤੂੰ ਕਿਉਂ ਐਵੇਂ ਤਰਸ।
ਨਹੀਂ ਫੇਰ ਕੀ ਹੋ ਗਿਆ ਜੇ ਕਰਾ ਦੂੰਗੀ, ਕੀ ਲੋੜਾ ਆ ਗਿਆ?
ਉਹ ਰਿਸ਼ਤਾ ਤਾਂ ਕਰਾ ਦੇ, ਕਲੇਸ਼ ਦੇ ਰਿਸ਼ਤੇ ਤੋਂ ਕੀ ਲੈਣਾ ਤੈਂ, ਹੋਰ ਕੀ ਹੈ?
ਨੀ ਇਹ ਤਾਂ ਊਈਂ ਮੱਚਦੀ ਐ, ਦੋ ਰੋਟੀਆਂ ਤਾਂ ਪਕਾ ਕੇ ਉਹਨੂੰ ਦੇ ਨੀ ਸਕੀ, ਅੱਧੀ ਰਾਤ ਨੂੰ ਘਰੋਂ ਕੱਢਤਾ ਸੀਗਾ।
ਜੇ ਰਿਸ਼ਤਾ ਲਿਆਵੇਂਗੀ, ਜੇ ਭਾਪੇ ਨੂੰ ਪਤਾ ਲੱਗ ਗਿਆ ਵੀ ਕਲੇਸ਼ ਵਾਲਾ ਰਿਸ਼ਤਾ ਨਾ, ਦੇਖ ਲੈ ਫਿਰ ਤੇਰੇ ਛਿੱਤਰ ਪੈਣਗੇ। ਮੈਂ ਤੈਨੂੰ ਦੱਸਾਂ, ਮੈਂ ਤਾਂ ਅੰਦਰ ਜਾਣੀ ਆ।
ਨਾ ਮੈਂ ਤਾਂ ਨਾਜਰ ਨਾਲ ਸਿੱਧੀ ਗੱਲ ਕਰੂੰ, ਭਾਈ ਤੇਰੀ ਭਰਜਾਈ ਨੂੰ ਸਮਝਾ ਲਾ ਸਮਝਾਉਣਾ।
ਨਜ਼ਰ ਨਾ ਤਾਂ ਕਰੇਗੀ ਸਿੱਧੀ, ਉਧਰੋਂ ਵੀ ਦੇਖ ਲਾ, ਟੱਬੇ ਨਾ ਖਾ ਲਈ ਕਿਤੇ।
ਹਾਂ ਕੋਈ ਨਾ।
ਬੀਬੀ ਦੇ ਸੁਭਾਅ ਦਾ ਪਤਾ ਤੈਨੂੰ?
ਨਹੀਂ ਕੋਈ ਨਾ, ਮੈਂ ਨਾਜਰ ਨਾਲ ਸਿੱਧੀ ਗੱਲ ਕਰੂੰਗੀ ਵੀ ਭਾਈ ਆਪਦਾ ਇਹਨੂੰ ਸਮਝਾ ਕੇ ਰੱਖ, ਰਿਸ਼ਤਾ ਮੈਂ ਤੇਰਾ ਕਰਾਉਂਗੀ ਇੱਟ ਵਰਗਾ ਪੱਕਾ। ਮੂਡ ਖਰਾਬ ਕਰਕੇ ਧਰਤਾ। ਚਾਹ ਕਰਦੀ ਆਂ ਜਾ ਕੇ, ਘੁੱਟ ਪੀਨੀ ਆਂ।